ਇਹ ਤਸਵੀਰਾਂ ਹਸਪਤਾਲ ਦੀਆਂ ਨੇ, ਜਿੱਥੇ ਕੁੜੀ ਵਾਲੇ ਅਤੇ ਮੁੰਡੇ ਵਾਲਿਆਂ ਦੇ ਵਿਚਾਲੇ ਖੂਨੀ ਝੜਪ ਹੋ ਗਈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਦੋਵੇਂ ਇੱਕ ਦੂਜੇ ਤੇ ਹਮਲਾ ਕਰ ਰਹੇ ਨੇ। ਇਸ ਦੌਰਾਨ ਦੋਵਾਂ ਧਿਰਾਂ ਦੀਆਂ ਦਸਤਾਰਾਂ ਤੱਕ ਲੱਥ ਜਾਂਦੀਆਂ ਨੇ। ਦਰਅਸਲ ਪੂਰਾ ਮਾਮਲਾ Machhiwara ਤੋਂ ਸਾਹਮਣੇ ਆਇਆ ਹੈ, ਜਿੱਥੇ ਇਹ ਪ੍ਰਾਈਵੇਟ ਹਸਪਤਾਲ ਸੀ ਤੇ ਇਸ ਹਸਪਤਾਲ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਵਿਆਹੁਤਾ ਵੱਲੋਂ ਜ਼ਹਿਰ ਖਾਣ ਦੀ ਖਬਰ ਜਿਉਂ ਹੀ ਪੇਕੇ ਪਰਿਵਾਰ ਨੂੰ ਮਿਲੀ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਪਹੁੰਚ ਕੇ ਹੰਗਾਮਾ ਕਰ ਦਿੱਤਾ। ਦੋਵਾਂ ਧਿਰਾਂ ਵਿਚਕਾਰ ਤਕਰਾਰਬਾਜ਼ੀ ਹੋਈ ਤਾਂ ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਇਸ ਲੜਾਈ ਨੇ ਖੂਨੀ ਰੂਪ ਧਾਰ ਲਿਆ। ਹਸਪਤਾਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ। ਦਰਅਸਲ ਵਿਆਹੁਤਾ ਦੇ ਪੇਕੇ ਪਰਿਵਾਰ ਤੋਂ ਆਏ ਰਿਸ਼ਤੇਦਾਰਾਂ ਨੇ ਤੇਜ਼ਧਾਰ ਹਥਿਆਰ ਨਾਲ ਦਿਓਰ ਸੁਖਚੈਨ ਸਿੰਘ ਦੇ ਢਿੱਡ ਦੇ ਵਿੱਚ ਕਿਰਚ ਮਾਰ ਦਿੱਤੀ, ਜਿਸ ਦੇ ਕਾਰਨ ਉਹ ਲਹੂ ਲੁਹਾਨ ਹੋ ਗਿਆ। ਇਸ ਲੜਾਈ ਦੇ ਵਿੱਚ ਗੁਲਸ਼ਨ ਸਿੰਘ ਅਤੇ ਹੋਰ ਰਿਸ਼ਤੇਦਾਰ ਵੀ ਜ਼ਖਮੀ ਹੋਏ ਨੇ। ਹਸਪਤਾਲ ਦੇ ਵਿੱਚ ਹੋਈ ਖੂਨੀ ਲੜਾਈ ਕਾਰਨ ਸਾਰਾ ਸਟਾਫ ਸਹਿਮ ਗਿਆ। ਜਦੋਂ ਝਗੜਾ ਬੇਕਾਬੂ ਹੋ ਗਿਆ ਤਾਂ ਤੁਰੰਤ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਤਾਂ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਕਿਸ ਤਰੀਕੇ ਦੇ ਨਾਲ ਹਸਪਤਾਲ ਨੂੰ ਜੰਗ ਦਾ ਮੈਦਾਨ ਬਣਾਇਆ ਗਿਆ, ਤੁਸੀਂ ਵੀ ਦੇਖੋ ਇਹ ਤਸਵੀਰਾਂ।
ਆਨੰਦ ਮੈਡੀਸਿਟੀ ਹਸਪੀਟਲ ਹੈ ਜੀ Machhiwara, ਉੱਥੇ ਇੱਕ ਲੇਡੀ ਜਿਹੜੀ ਆ ਉਹ ਦਾਖਲ ਹੋਈ ਸੀ, ਜਿਵੇਂ ਉਹਨਾਂ ਕੋਈ ਜ਼ਹਿਰੀਲੀ ਚੀਜ਼ ਪੀ ਲਈ ਹੈ। ਇਹਦੀ ਲੜਕੀ ਦੇ ਜਿਹੜੇ ਪਰਿਵਾਰ ਵਾਲੇ, ਪੇਕਿਆਂ ਦੇ ਪਰਿਵਾਰ ਵਾਲੇ ਬੰਦੇ ਸੀ, ਉਹ ਜਿਹੜੇ ਪੰਜ ਬੰਦੇ, ਉਹਦਾ ਬ੍ਰਦਰ ਸੀ, ਫਾਦਰ ਸੀ, ਮਾਮਾ ਸੀ, ਮਾਮੇ ਦਾ ਮੁੰਡਾ ਅਤੇ ਉਹਦੀ ਮਦਰ ਸੀ। ਇਹ ਜਿਹੜੇ ਉੱਥੇ ਪੰਜ ਬੰਦੇ ਹਸਪੀਟਲ ਦੇ ਵਿੱਚ ਆਏ, ਜਿਹਨੇ ਆਉਂਦਿਆਂ ਜਿਹੜੇ ਮੰਗਲ ਸਿੰਘ ਦੀ ਮਿਸੇ ਨੇ ਦਵਾਈ ਖਾਧੀ ਸੀ, ਉਹਦੇ ਚਾਚੇ ਦਾ ਮੁੰਡਾ ਸੀ ਸੁਖਚੈਨ ਸਿੰਘ ਅਤੇ ਉਹਦਾ ਫਾਦਰ ਸੀ ਸੁਖਚੈਨ ਦਾ ਗੁਲਸ਼ਨ ਸਿੰਘ। ਦੋਨਾਂ ਦੇ ਯਾਨੀ ਤੇਜ਼ਧਾਰ ਹਥਿਆਰਾਂ ਨਾਲ, ਕਿਰਪਾਨਾਂ ਨਾਲ ਕਾਫੀ ਸੱਟਾਂ ਮਾਰੀਆਂ, ਜਿਹਦੇ ਕਰਕੇ ਦੋਨੇ ਬੰਦੇ ਜਿਹੜੇ ਇੰਜਰਡ ਹੋਏ ਆ। ਜਾਂ ਇਹਦੇ ਰਿਗਾਰਡਿੰਗ ਅਸੀਂ 307 ਦਾ ਜਿਹੜਾ ਪਰਚਾ ਥਾਣੇ Machhiwara ਦੇ ਵਿੱਚ ਦਿੱਤਾ ਅਤੇ ਤਿੰਨ ਮੁਲਜ਼ਮ ਜਿਹੜੇ ਅਰੈਸਟ ਕਰ ਲਏ ਆ। ਜਿਹੜਾ ਕੁੜੀ ਦਾ ਫਾਦਰ ਸੀ ਗੁਰਦੀਪ ਸਿੰਘ, ਉਹਦਾ ਭਰਾ ਸੀ ਗੁਰਪ੍ਰੀਤ ਅਤੇ ਮਨਜੀਤ ਸਿੰਘ ਸੀ ਮਾਮਾ ਦਾ। ਇਹ ਤਿੰਨ ਬੰਦੇ ਅਰੈਸਟ ਕਰ ਲਏ ਆ, ਦੂਜੇ ਦੋ ਨੂੰ ਅਰੈਸਟ ਕਰਨ ਲਈ ਪਾਰਟੀਆਂ ਡਿਸਪੈਚ ਕੀਤੀਆਂ।
ਸਰ, ਲੜਾਈ ਦਾ ਕਾਰਨ ਕੀ ਬਣਿਆ ਜੀ ਇਹਦਾ?
ਲੜਾਈ ਦਾ ਤਾਂ ਮੈਟਰੀਮੋਨੀਅਲ ਡਿਸਪਿਊਟ ਦੀ ਇਹੀ ਕਾਰਨ ਬਣਿਆ।
ਸਰ, ਜਿਹਦੇ ਕਿਰਪਾਨ ਵਗੈਰਾ ਲੱਗੀ ਆ, ਕੁਛ ਇੰਜਰੀ ਹੋਈ ਆ, ਜ਼ਿਆਦਾ ਸੀਰੀਅਸ ਤਾਂ ਨਹੀਂ ਹੈ?
ਇੱਕ ਦੇ ਜ਼ਿਆਦਾ ਇੰਜਰੀ ਹੈ, ਜਿਹਦੇ ਕਰਕੇ ਅਸੀਂ 307 ਲਾਈ ਹੈ, ਪੇਟ ਦੇ ਵਿੱਚ ਇੰਜਰੀ।
ਉਹ ਰੈਫਰ ਕੀਤਾ ਗਿਆ?
ਰੈਫਰ ਕੀਤਾ ਹੈ।
ਸਰ, ਕੁਛ ਵੀ ਨਹੀਂ, ਮਾੜੀ ਜੀ ਗੱਲ ਤੋਂ ਨਾ ਕਿ ਸਾਨੂੰ ਪਤਾ ਨਾ ਨਹੀਂ, ਮੈਂ ਰੋਟੀ ਬਣਾਤੀ ਵੀ ਚੰਗੀ ਭਲੀ ਸਾਡੀ ਰੂਹ ਹੈ, ਸਾਨੂੰ ਨਹੀਂ ਪਤਾ ਲੱਗਿਆ ਕੀ ਕਹਿੰਦੀ।
ਹਾਂ।
ਕਹਿੰਦੀ ਮੈਂ ਦਵਾਈ ਖਾ ਲਈ ਆ, ਤੋ ਚੰਗੀ ਭਲੀ ਬੈਠੀ ਆ, ਇਹਨੇ ਪੇਕੇ ਨਾਲ ਸਾਡੇ ਕਿਰਚਾਂ ਮਾਰੀਆਂ ਨਾ, ਮੇਰੇ ਮਾਰੀ ਆ, ਮੁੰਡੇ ਦੇ ਵੀ ਮਾਰਤੀ ਆ ਜੀ।
ਇਹ ਮੁੰਡਾ ਤੁਹਾਡਾ ਮੁੰਡਾ, ਇਹਦਾ ਕੀ ਨਾਮ ਆ?
ਸੁਖਚੈਨ ਸਿੰਘ ਹੈ ਜੀ ਨਾਂ ਇਹਦਾ, ਸਿਕੰਦਰਪੁਰ ਜੀ।
ਕਿਹੜਾ ਪਿੰਡ ਕਿਹੜਾ? ਉਹਦੇ ਕਿਰਚ ਮਾਰੀ?
ਕਿਰਚ ਮਾਰੀ ਆ ਜੀ। ਉਹਦੇ ਵੀ ਕਿਰਚ ਮਾਰੀ, ਮੇਰੇ ਵੀ ਆ ਮਾਰੀ ਆ, ਫਿਰ ਪੱਟ ਦੇ ਵਿੱਚ ਮਾਰੀ ਕਿਰਚ।
ਚਲੇ ਗਏ ਹੁਣ ਕਿ ਸਾਰੇ ਹੈਗੇ ਉਹ ਦੂਜੀ?
ਹਾਂਜੀ, ਚਲੇ ਗਏ ਨਹੀਂ, ਪਤਾ ਨਹੀਂ ਕਿੱਧਰ ਚਲੇ ਗਏ, ਨਹੀਂ ਸਾਨੂੰ ਨਹੀਂ ਪਤਾ ਜੀ ਉਹਨਾਂ ਦਾ।
ਕਿੰਨਾ ਚਿਰ ਹੋ ਗਿਆ ਜੀ ਵਿਆਹ ਹੋਏ ਨੂੰ?
ਵਿਆਹ ਹੋਏ 4 ਸਾਲ ਹੋਏ, 4 ਸਾਲ ਹੀ ਸਾਨੂੰ ਪਿੱਟਣੇ ਪਏ ਪਏ ਨੇ।
ਆਹ ਮੁੰਡੇ ਦੀ ਘਰ ਵਾਲੀ ਸੀਗੀ ਇਹੀ?
ਨਹੀਂ ਜੀ, ਇਹ ਵੱਡੇ ਮੁੰਡੇ ਦੀ ਘਰ ਵਾਲੀ ਹੈ ਜੀ, ਸੁਖਚੈਨ ਸਿੰਘ ਹੈ ਜੀ।
ਅੱਛਾ।
ਹਾਂਜੀ।